ਸਭ ਤੋਂ ਮਹਿੰਗੀ ਧਰਤੀ ਆ,
ਬਿਲਕੁਲ।
ਜਗ੍ਹਾ ਦੀ ਤਾਂ ਸਭ ਤੋਂ ਮਹਿੰਗੀ ਹੈ ਹੀ ਆ ਕਿ ਸਾਹਿਬਜ਼ਾਦਿਆਂ ਨੇ ਸੰਸਕਾਰ ਕਰਨ ਲਈ ਦੀਵਾਨ ਟੋਡਰਮੱਲ ਨੇ ਸਾਰੀ ਜਾਇਦਾਦ ਵੇਚੀ ਤੇ ਆਪਣਾ ਸਾਰੇ ਪਰਿਵਾਰ ਨੂੰ ਜਿਹੜਾ ਮਤਲਬ ਕੁਰਬਾਨ ਕੀਤਾ। ਦੋ ਗਲਾਸ ਦੁੱਧ ਦੀ ਕੀਮਤ ਪੂਰਾ ਪਰਿਵਾਰ ਕੋਹਲੂ ਚ ਪੀੜ ਕੇ ਚੁਕਾਉਣੀ ਪਈ ਭਾਈ ਮੋਤੀ ਰਾਮ ਮਹਿਰਾ ਜੀ ਨੂੰ। ਹੈ ਕਿਤੇ ਦੁਨੀਆ 'ਚ ਇੰਨਾ ਮਹਿੰਗਾ ਦੁੱਧ ਕਿਤੇ? ਮੈਂ ਕਿਹਾ ਜੀ ਜਿਹੜੇ ਬਾਬਾ ਫਤਿਹ ਸਿੰਘ ਜੀ ਨੇ ਦਮਾਲਾ ਬਖਸ਼ਿਆ ਸੀ, ਆ ਦੇਖੋ ਨਾ, ਮਤਲਬ ਲੱਖਾਂ ਦੀ ਤਦਾਦ 'ਚ ਤੁਰੀ ਆਉਂਦੀ ਸੰਗਤ, ਪੂਰੀ ਦੁਨੀਆ ਦੇ ਵਿੱਚੋਂ ਗੁਰੂ ਨਾਨਕ ਨਾਮ ਲੇਵਾ ਆਉਂਦੀ ਸੰਗਤ, ਮਤਲਬ ਨੀਲੀਆਂ ਪੀਲੀਆਂ ਨੀਲੇ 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 ਨਿਸ਼ਾਨ ਸਾਹਿਬ, ਕੇਸਰੀ ਨਿਸ਼ਾਨ ਸਾਹਿਬ, ਨੀਲੀਆਂ ਪੀਲੀਆਂ ਕੇਸਰੀ ਦਸਤਾਰਾਂ, ਮਤਲਬ ਇਹ ਚਿਹਰੇ, ਮਤਲਬ ਇਹ ਠਾਠਾਂ ਮਾਰ ਦੇਖ, ਹੈ ਕੋਈ ਨੰਗਾ ਸਿਰ ਲੱਗਦਾ ਤੁਹਾਨੂੰ?
ਜਦੋਂ ਕੇਸਰੀ ਨਿਸ਼ਾਨ, ਨੀਲੇ ਨਿਸ਼ਾਨ ਅਸੀਂ ਦੇਖਦੇ ਹਾਂ।
ਕੋਈ ਬਿਰਲਾ ਹੀ ਚਮਕਦਾ ਹੋਊ, ਨਹੀਂ, ਹਰੇਕ ਬੰਦਾ ਸਿਰ ਢੱਕ ਕੇ ਇੱਥੇ ਆਉਂਦਾ। ਦੋ ਦੋ ਘੰਟੇ ਲਾਈਨ ਲੱਗ ਕੇ ਨੌਜਵਾਨ ਦਸਤਾਰਾਂ ਸਜਾਉਣ ਆਉਂਦੇ ਨੇ। ਦੇਖੋ ਗੱਲ ਇਹ ਆ, ਉਪਰਾਲਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋਇਆ। ਅਰਦਾਸ ਵੀ ਗੁਰੂ ਸਾਹਿਬ ਅੱਗੇ ਕਰਦੇ ਆ ਕਿ ਉਹ ਜਿਹੜਾ ਵੀ ਇਸ ਕੈਂਪ ਦੇ ਵਿੱਚ ਦਸਤਾਰ ਸਜਾ ਕੇ ਜਾਵੇ, ਉਹ ਕੇਸ ਵੀ ਰੱਖੇ ਤੇ ਦਸਤਾਰ ਵੀ ਪੱਕੀ ਸਜਾ ਕੇ ਰੱਖੇ।
ਮੇਰੀ ਦਸਤਾਰ ਮੇਰੀ ਸ਼ਾਨ ਅੱਜ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਪਾਵਨ ਧਰਤੀ ਦੇ ਉੱਤੇ, ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਰ ਕੋਈ ਆਪਣੇ ਢੰਗ ਦੇ ਨਾਲ ਸਜਦਾ ਕਰ ਰਿਹਾ, ਉੱਥੇ ਹੀ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਹਰ ਸਾਲ ਇਹ ਮੁਹਿੰਮ ਚਲਾਈ ਜਾਂਦੀ ਹੈ ਤਾਂ ਜੋ ਨੌਜਵਾਨਾਂ ਨੂੰ ਅਸੀਂ ਗੁਰੂ ਵੱਲ ਜੋੜੀਏ, ਬਾਣੀ ਤੇ ਬਾਣੇ ਦੇ ਧਾਰਨੀ ਕਰੀਏ। ਦਸਤਾਰਾਂ ਸਾਡੇ ਸਿਰਾਂ ਦੇ ਉੱਤੇ ਸੋਭਦੀਆਂ ਨੇ, ਸਾਨੂੰ ਗੁਰੂ ਤੋਂ ਬਖਸ਼ੀਆਂ ਹੋਈਆਂ ਦਸਤਾਰਾਂ ਨੇ, ਜਿਨ੍ਹਾਂ ਨੂੰ ਪਾਉਣ ਦੇ ਲਈ ਲੱਖਾਂ ਹੀ ਸਿਰ ਜਿਹੜੇ ਨੀਹਾਂ ਦੇ ਵਿੱਚ ਚਿਣੇ ਗਏ, ਕਿੰਨੇ ਚਰਖੜੀਆਂ ਦੇ ਵਿੱਚ ਚੜ੍ਹੇ, ਕਿੰਨੀਆਂ ਕੁਰਬਾਨੀਆਂ ਸ਼ਹਾਦਤਾਂ ਦੇਣ ਤੋਂ ਬਾਅਦ ਅੱਜ ਅਸੀਂ ਫਖਰ ਦੇ ਨਾਲ ਆਪਣੇ ਨਾਮ ਦੇ ਅੱਗੇ ਸਰਦਾਰ ਲਾਉਣੇ ਆ। ਪਰ ਇਹ ਸਰਦਾਰ ਲਾਉਣ ਦੇ ਲਈ ਦਸਤਾਰ ਸਿਰ ਦੇ ਉੱਤੇ ਹੋਣੀ ਬਹੁਤ ਜ਼ਰੂਰੀ ਹੈ। ਗੱਲਬਾਤ ਕਰਦੇ ਹਾਂ ਸਰਬਜੀਤ ਸਿੰਘ ਝਿੰਜਰ ਹੋਰਾਂ ਦੇ ਵੱਲੋਂ ਉਪਰਾਲਾ ਹਰ ਸਾਲ ਕੀਤਾ ਜਾਂਦਾ। ਫਤਿਹ ਦੀ ਸਾਂਝ ਪਾਉਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਝਿੰਜਰ ਸਾਹਿਬ, ਇਹ ਵੱਡੀ ਸੇਵਾ ਜਿਹੜੀ ਗੁਰੂ ਮਹਾਰਾਜ ਨੇ ਤੁਹਾਡੇ ਤੋਂ ਲਈ ਆ, ਹੁਣ ਤਾਂ ਪਿਛਲੇ ਸਾਲ ਵੀ ਕੀਤਾ, ਐਤਕੀ ਵੀ ਬਹੁਤ ਥਾਵਾਂ ਦੇ ਉੱਤੇ ਕਰ ਚੁੱਕੇ ਹੋ। ਕਿੰਨੇ ਕੁ ਨੌਜਵਾਨ, ਮੈਂ ਚਾਹੁੰਦਾ ਕਿ ਅੰਕੜੇ ਦੱਸ ਦਿਓ ਹੁਣ, ਕਿੰਨੇ ਕੁ ਨੌਜਵਾਨ ਜਿਹੜੇ ਪ੍ਰਣ ਕਰਦੇ ਇੱਥੇ ਆ ਕੇ?
ਦੇਖੋ ਅੰਕੜਿਆਂ ਦੇ ਗੱਲ ਤਾਂ ਇਹ ਆ ਵੀ ਅਣਗਿਣਤੀ ਗਿਣਤੀਆਂ ਮਿਣਤੀਆਂ ਤੋਂ ਬਾਹਰ ਆ ਕੰਮ। ਨੌਜਵਾਨ ਆਉਂਦੇ ਨੇ, ਪ੍ਰਣ ਕਰਦੇ ਨੇ। ਹੁਣ ਵੀ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਉਹ ਆ ਕੇ ਗਏ ਨੇ ਤੇ ਉਹਨਾਂ ਦੇ ਹੁੰਦੇ ਵੀ ਜਿਹੜੇ ਦਿਲਪ੍ਰੀਤ ਸਿੰਘ ਨੌਜਵਾਨਾਂ ਜਾਂ ਹੋਰ ਕਈ ਨੌਜਵਾਨਾਂ ਨੇ ਜਿਹੜਾ ਇਕੱਲੇ ਦਸਤਾਰ ਸਜਾਉਣ ਦਾ ਨਹੀਂ, ਕੇਸ ਰੱਖਣ ਦਾ ਪ੍ਰਣ ਲਿਆ। ਇਸੇ ਤਰ੍ਹਾਂ ਬਹੁਤ ਨੌਜਵਾਨ ਜਿਹੜੇ ਮੈਂ ਕਿਸਾਨ ਆਉਂਦੇ ਨੇ ਤੇ ਕਈ ਜਿਹੜੇ ਦਸਤਾਰਾਂ ਇੱਥੋਂ ਸਜਾ ਕੇ ਚਲੇ ਜਾਂਦੇ ਨੇ, ਬਾਅਦ ਵਿੱਚ ਜਾ ਕੇ ਘਰੇ ਮਨ ਬਣ ਜਾਂਦਾ ਕਿ ਯਾਰ ਨਹੀਂ, ਉੱਥੋਂ ਦਸਤਾਰ ਸਜਾ ਕੇ ਆਏ ਹੁਣ ਪੱਕੀ ਦਸਤਾਰ ਰੱਖਣੀ ਹੈ। ਇਹ ਉਪਰਾਲਾ ਜਿਹੜਾ ਅਸੀਂ ਤਾਂ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਸਾਕਾ ਸਰਹੰਦ ਦੇ ਸਾਰੇ ਸ਼ਹੀਦਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਸਾਰੇ ਸਮਾਗਮ ਹੋ ਰਹੇ ਨੇ। ਹੋਰ ਜੇ ਤੁਸੀਂ ਕਹੋ ਵੀ ਸਾਡੇ ਵੱਸ ਦੇ ਕੰਮ ਨਹੀਂ ਆਏ, ਨਾ ਤਾਂ ਇਹਦੀ ਕੋਈ ਗਿਣਤੀ ਆ, ਨਾ ਕੋਈ ਮਿਣਤੀ ਆ।
ਹੂੰ
ਹੁਣ ਮੈਨੂੰ ਕੋਈ ਸਵਾਲ ਪੁੱਛਦਾ ਕਿ ਕਿੰਨੀਆਂ ਦਸਤਾਰਾਂ ਲੱਗਦੀਆਂ ਨੇ, ਮੈਂ ਕਿਹਾ ਗਿਣਤੀ ਨਹੀਂ ਹੈ ਕੋਈ।
ਹੂੰ
ਗੱਲ ਇਹ ਹੈ ਵੀ ਜਿੰਨੀ ਅਸੀਂ ਆਪ ਇਕੱਠੇ ਹੋ ਕੇ ਸੇਵਾ ਕਰਕੇ ਇਕੱਠੀ ਕਰਕੇ ਕਰਦੇ ਹਾਂ ਉਹ ਤਾਂ ਕਰਦੇ ਹਾਂ, ਬਾਕੀ ਉੱਥੇ ਅਣਗਿਣਤ ਆਪ ਹੀ ਥਾਨ ਬਹੁਤ ਆਈ ਜਾਂਦੇ ਨੇ, ਸੇਵਾ ਕਰਨ ਵਾਲਿਆਂ ਦੀ ਵੀ ਕਮੀ ਨਹੀਂ। ਦੋ ਦੋ ਘੰਟੇ ਲਾਈਨ ਲੱਗ ਕੇ ਨੌਜਵਾਨ ਦਸਤਾਰਾਂ ਸਜਾਉਣ ਆਉਂਦੇ ਨੇ। ਦੇਖੋ ਗੱਲ ਇਹ ਆ, ਉਪਰਾਲਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋਇਆ। ਅਰਦਾਸ ਵੀ ਗੁਰੂ ਸਾਹਿਬ ਅੱਗੇ ਕਰਦੇ ਆ ਕਿ ਉਹ ਜਿਹੜਾ ਵੀ ਇਸ ਕੈਂਪ ਦੇ ਵਿੱਚ ਦਸਤਾਰ ਸਜਾ ਕੇ ਜਾਵੇ ਉਹ ਕੇਸ ਵੀ ਰੱਖੇ ਤੇ ਦਸਤਾਰ ਵੀ ਪੱਕੀ ਸਜਾ ਕੇ ਰੱਖੇ।
ਹੂੰ
ਕਿਰਪਾ ਗੁਰੂ ਨੇ ਕਰਨੀ ਹੈ। ਸਭ ਤੋਂ ਮਹਿੰਗੀ ਧਰਤੀ ਆ,
ਬਿਲਕੁਲ।
ਜਗ੍ਹਾ ਦੀ ਤਾਂ ਸਭ ਤੋਂ ਮਹਿੰਗੀ ਹੈ ਹੀ ਆ ਕਿ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਲਈ ਦੀਵਾਨ ਟੋਡਰਮੱਲ ਨੇ ਸਾਰੀ ਜਾਇਦਾਦ ਵੇਚੀ ਤੇ ਆਪਣਾ ਸਾਰੇ ਪਰਿਵਾਰ ਨੂੰ ਜਿਹੜਾ ਮਤਲਬ ਕੁਰਬਾਨ ਕੀਤਾ।
ਹੂੰ
ਸਭ ਤੋਂ ਮਹਿੰਗਾ ਦੁੱਧ ਵੀ ਇੱਥੇ ਆ।
ਹੂੰ
ਦੋ ਗਲਾਸ ਦੁੱਧ ਦੀ ਕੀਮਤ ਪੂਰਾ ਪਰਿਵਾਰ ਕੋਹਲੂ ਚ ਪੀੜ ਕੇ ਚੁਕਾਉਣੀ ਪਈ ਭਾਈ ਮੋਤੀ ਰਾਮ ਮਹਿਰਾ ਜੀ ਨੂੰ। ਹੈ ਕਿਤੇ ਦੁਨੀਆ 'ਚ ਇੰਨਾ ਮਹਿੰਗਾ ਦੁੱਧ ਕਿਤੇ?
ਹੂੰ
ਮਤਲਬ ਇਹ ਇੰਨੀ ਮਹਿੰਗੀ ਤੇ ਵਿਲੱਖਣ ਧਰਤੀ ਆ, ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ, ਜੋ ਇਸ ਦਰ ਤੇ ਆ ਕੇ ਆਪਣਾ ਗੁਰਦੁਆਰਾ ਸਾਹਿਬ ਦੀ ਆਪਾਂ ਡਿਊਟੀ ਦੇ ਨਾਲ ਖੜੇ ਆ।
ਜੀ।
ਇੱਥੇ ਜਗ੍ਹਾ ਤੇ ਦਿਨ ਇਹੋ ਜਿਹੇ ਨੇ, ਅੱਜ ਬਾਰਾਂ ਪੋਹ ਆ।
ਹੂੰ
ਅੱਜ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਦੂਜੀ ਪੇਸ਼ੀ ਸੀ, ਗਿਆਰਾਂ ਪੋਹ ਨੂੰ ਪਹਿਲੀ ਪੇਸ਼ੀ ਸੀ।
ਹੂੰ
ਇਹ ਦਿਨਾਂ ਦੇ ਵਿੱਚ ਜਿਹੜਾ ਦਸਤਾਰ ਸਜਾ ਕੇ ਜਾਂਦਾ, ਫਿਰ ਕਿਤੇ ਨਾ ਕਿਤੇ ਉਹ ਮਨ ਦੇ ਵਿੱਚ ਫਿਰ ਜਾਗਤਾ ਲੱਗਦਾ।
ਅੱਜ ਉਹ ਵੀ ਉਹ ਵੀ ਚੀਜ਼ ਆ ਨਾ, ਜਦੋਂ ਸਾਹਿਬਜ਼ਾਦਿਆਂ ਨੂੰ ਛੋਟੀ ਬਾਰੀ ਉਹਨਾਂ ਵਾਸਤੇ ਖੋਲੀ, ਵੱਡਾ ਗੇਟ ਬੰਦ ਕੀਤਾ ਗਿਆ ਕਿ ਸਿਰ ਝੁਕਣਗੇ। ਇਹ ਸਾਡੇ ਸਿਰ ਝੁਕਾਉਣ ਦੀ ਜਿਹੜੀ ਕੋਸ਼ਿਸ਼ ਇੱਥੇ ਵਜੀਦੇ ਨੇ ਕੀਤੀ, ਅੱਜ ਅਸੀਂ ਦਸਤਾਰਾਂ ਬੰਨ੍ਹ ਕੇ ਸਿਰ ਤੇ ਅਸੀਂ ਸਿਰ ਉੱਚੇ ਕਰ ਰਹੇ ਹਾਂ ਬਾਬਾ ਫਤਿਹ ਸਿੰਘ ਵਾਂਗੂ।
ਮੈਂ ਕਿਹਾ ਜੀ ਜਿਹੜੇ ਬਾਬਾ ਫਤਿਹ ਸਿੰਘ ਜੀ ਨੇ ਦਮਾਲਾ ਬਖਸ਼ਿਆ ਸੀ, ਆ ਦੇਖੋ ਨਾ, ਮਤਲਬ ਲੱਖਾਂ ਦੀ ਤਾਦਾਦ 'ਚ ਤੁਰੀ ਆਉਂਦੀ ਸੰਗਤ, ਪੂਰੀ ਦੁਨੀਆ ਦੇ ਵਿੱਚੋਂ ਗੁਰੂ ਨਾਨਕ ਨਾਮ ਲੇਵਾ ਆਉਂਦੀ ਸੰਗਤ, ਮਤਲਬ ਨੀਲੀਆਂ ਪੀਲੀਆਂ ਨੀਲੇ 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 ਨਿਸ਼ਾਨ ਸਾਹਿਬ, ਕੇਸਰੀ ਨਿਸ਼ਾਨ ਸਾਹਿਬ, ਨੀਲੀਆਂ ਪੀਲੀਆਂ ਕੇਸਰੀ ਦਸਤਾਰਾਂ, ਮਤਲਬ ਇਹ ਚਿਹਰੇ, ਮਤਲਬ ਇਹ ਠਾਠਾ ਮਾਰ ਦੇਖ ਹੈ ਕੋਈ ਨੰਗਾ ਸਿਰ ਲੱਗਦਾ ਤੁਹਾਨੂੰ?
ਹੂੰ ਹੂੰ ਜਦੋਂ ਕੇਸਰੀ ਨਿਸ਼ਾਨ, ਨੀਲੇ ਨਿਸ਼ਾਨ ਅਸੀਂ ਦੇਖਦੇ ਹਾਂ। ਹੂੰ
ਕੋਈ ਬਿਰਲਾ ਹੀ ਚਮਕਦਾ ਹੋਊ, ਨਹੀਂ, ਹਰੇਕ ਬੰਦਾ ਸਿਰ ਢੱਕ ਕੇ ਇੱਥੇ ਆਉਂਦਾ।
ਹੂੰ
ਇਹ ਸਿਰ ਝੁਕਾਇਆ ਸੀ, ਪਰ ਉਹ ਸਿਰ ਨਾ ਕੌਮ ਦਾ, ਆਉਣ ਵਾਲੀ ਪੀੜ੍ਹੀਆਂ ਦਾ ਸਿਰ ਨਾ ਝੁਕੇ, ਉਹ ਸਾਹਿਬਜ਼ਾਦਿਆਂ ਦੇ ਸਿਰ ਵਜੀਦੇ ਅੱਗੇ ਝੁਕੇ ਨਹੀਂ। ਉਹ ਜਿਹੜੇ ਸਿਰ ਸਾਹਿਬ ਵਜੀਦੇ ਦੇ ਅੱਗੇ ਝੁਕੇ ਨਹੀਂ, ਅੱਜ ਪੂਰੀ ਕੌਮ ਜਿਹੜੀ ਆ ਅੱਜ ਸਿਰ ਉੱਚਾ ਚੱਕ ਕੇ ਉਰੇ ਉਹਨਾਂ ਦੇ ਦਰ ਤੇ ਨਮਸਤਕ ਹੋਣ ਆ ਰਹੀ ਆ।
ਹੂੰ
ਕੋਈ ਛੋਟੀ ਗੱਲ ਨਹੀਂ ਹੈ।
ਧਰਮ ਪਰਿਵਰਤਨ ਜਿਹੜਾ ਕੋਈ ਵੀ ਧਰਮ ਹੋਵੇ, ਗੁਰੂ ਸਾਹਿਬ ਨੇ ਕਿਹਾ ਕਿ ਆਪਣੇ ਧਰਮ 'ਚ ਹਰੇਕ ਪਰਪੱਕ ਰਹੇ, ਪਰ ਕਿਸੇ ਨੂੰ ਜਬਰੀ ਧਰਮ ਨਾ ਕਬੂਲਿਆ ਜਾਵੇ। ਉਸ ਤੋਂ ਇਲਾਵਾ ਜ਼ਬਰ ਤੇ ਜ਼ੁਲਮ ਜਦੋਂ ਮਤਲਬ ਅਤਿਆਚਾਰ ਜਦੋਂ ਵੱਧਦਾ ਤਾਂ ਉਹਨੂੰ ਠੱਲ ਪਾਉਣ ਲਈ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਜਿਹੜਾ ਉਹ ਸਰਬੰਸਦਾਨੀ ਆਵੇ, ਦੇਣਾ ਕੌਣ ਦਊਗਾ ਤੇਰਾ। ਸੋ ਸਰਬੰਸਦਾਨੀ ਦਾ ਦੇਣਾ ਮੈਨੂੰ ਲੱਗਦਾ ਕੋਈ ਦੇ ਨਹੀਂ ਸਕਦਾ। ਆਪਾਂ ਤਾਂ ਜੇ ਦਸਤਾਰ ਬੰਨ੍ਹ ਕੇ ਕੇਸ ਰੱਖ ਕੇ ਜੇ ਨਮਸਤਕ ਹੋ ਕੇ ਇੰਨਾ ਹੀ ਕਰ ਲਈਏ, ਮੈਨੂੰ ਲੱਗਦਾ ਵੀ ਘੱਟੋ ਘੱਟ ਆਪਾਂ ਉਧਰੋਂ ਤੁਰੀਏ ਤਾਂ ਸਹੀ। ਬਾਕੀ ਅੱਗੇ ਗੁਰੂ ਕਿਰਪਾ ਕਰਦਾ ਫਿਰ ਗੁਰੂ ਵਾਲੇ ਬਣੀਏ। ਸੋ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਦੋਂ ਦੇ ਯੂਥ ਵਿੰਗ ਦੀ ਇਹ ਸੇਵਾ ਮਿਲੀ ਆ, ਉਦੋਂ ਤੋਂ ਨਿਰੰਤਰ ਇਹ ਮੇਰੀ ਦਸਤਾਰ ਮੇਰੀ ਸ਼ਾਨ ਦੇ ਬੈਨਰ ਹੇਠ ਜਿਹੜੀ ਸੇਵਾ ਲਗਾਤਾਰ ਜਾਰੀ ਆ।
ਹੂੰ
ਇੱਥੇ ਤਾਂ ਹਰੇਕ ਤੀਜਾ ਕੈਂਪ ਆ ਸਾਡਾ ਫਤਿਹਗੜ੍ਹ ਸਾਹਿਬ, ਤਿੰਨ ਸਾਲ ਸਾਨੂੰ ਲਗਾਤਾਰ ਹੋ ਗਏ।
ਹੂੰ ਜੀ
ਪਹਿਲੇ ਦੋ ਦਿਨ ਗਿਆਰਾਂ ਤੇ ਬਾਰਾਂ ਪੋਹ, ਉਹ ਤਰੀਕ ਕੋਈ ਹੋਵੇ, ਗਿਆਰਾਂ ਤੇ ਬਾਰਾਂ ਪੋਹ ਨੂੰ ਇੱਥੇ ਦਸਤਾਰ ਕੈਂਪ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਇਆ ਜਾਂਦਾ।
ਹੂੰ
ਤੇਰਾਂ ਪੋਹ ਨੂੰ ਨਗਰ ਕੀਰਤਨ ਹੁੰਦਾ, ਫਿਰ ਤੋਂ ਪਾਲਕੀ ਸਾਹਿਬ ਦੇ ਨਾਲ ਸਮੁੱਚੀ ਜ਼ਿਲ੍ਹਾ ਅਕਾਲੀ ਜਥਾ ਫਤਿਹਗੜ੍ਹ ਸਾਹਿਬ ਤੇ ਯੂਥ ਵਿੰਗ ਸਾਰੇ ਇੱਥੋਂ ਸੇਵਾ ਕਰਕੇ ਨਾਲ ਨਾਲ ਜੋਤੀ ਸਰੂਪ ਸਾਹਿਬ ਤੱਕ ਜਾਂਦੇ ਨੇ। ਤੀਜੇ ਦਿਨ ਫਿਰ ਸਾਰੀ ਜਿਹੜੀ ਜਥੇਬੰਦੀ ਉਹ ਸੇਵਾ ਕਰਦੀ ਹੈ। ਪਹਿਲੇ ਦੋ ਦਿਨ ਇਹ ਦਸਤਾਰਾਂ ਦੇ ਲੰਗਰ ਦੀ ਸੇਵਾ ਕਰਦੀ ਹੈ। ਬਾਕੀ ਇਹ ਤਾਂ ਕੋਟਾਨ ਕੋਟਾਨ ਧੰਨਵਾਦ ਤਾਂ ਸ਼ਹੀਦਾਂ ਦਾ, ਜਿਨ੍ਹਾਂ ਦੀ ਕਿਰਪਾ ਨਾਲ ਇਹ ਚੱਲਦਾ, ਸਾਡੇ ਵੱਸ ਦਾ ਕੰਮ ਨਹੀਂ।
ਹੂੰ
ਅਸੀਂ ਤਾਂ ਸ਼ੁਕਰਾਨਾ ਕਰਦੇ ਹਾਂ ਸਾਕਾ ਸਰਹੰਦ ਦੇ ਸ਼ਹੀਦਾਂ ਦਾ ਕਿ ਤੁਸੀਂ ਸਾਨੂੰ ਇਸ ਲਾਇਕ ਸਮਝਿਆ, ਸਾਡੇ ਤੋਂ ਇਹ ਜਿਹੜੀ ਸੇਵਾ ਉਹ ਲਈ।
ਹੂੰ
ਅੱਗੇ ਵੀ ਅਰਦਾਸ ਕਰਦੇ ਹਾਂ, ਸੰਗਤ ਨੂੰ ਵੀ ਅਰਦਾਸ ਕਰਦੇ ਹਾਂ ਕਿ ਅਰਦਾਸ ਕਰਿਓ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ।
ਬਾਈ ਵਿਰਾਗ ਚ ਆ ਗਏ ਹੋ, ਮਨ ਭਰਿਆ ਆ ਨਾ ਤੁਹਾਡਾ ਗੱਲ ਕਰਦੇ ਕਰਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ।
ਦੇਖੋ ਨਹੀਂ, ਵਿਰਾਗ ਤਾਂ ਵੈਸੇ ਤਾਂ ਇਹ ਵਿਰਾਗ ਦੇ ਦਿਨ ਨਹੀਂ, ਚੜ੍ਹਦੀ ਕਲਾ ਦੇ ਦਿਨ ਨੇ।
ਹੂੰ
ਵਿਰਾਗ ਤਾਂ ਆਪਾਂ ਸਮੁੱਚੇ ਕੌਮ ਦੇ ਕਥਾਵਾਚਕ, ਢਾਡੀ, ਕਵਿਸ਼ਰੀ, ਰਾਗੀ ਸਾਰੇ ਇਹੀ ਕਰਦੇ ਨੇ ਕਿ ਵਿਰਾਗ 'ਚ ਨਹੀਂ ਆਉਣਾ। ਠੀਕ ਹੈ, ਮਨ ਸਿੱਝਦਾ, ਪਰ ਮੈਂ ਸਮਝਦਾ ਕਿ ਉਹ ਸ਼ਹਾਦਤ ਸਾਨੂੰ ਚੜ੍ਹਦੀ ਕਲਾ ਦਾ ਜਿਹੜਾ ਉਹ ਸੁਨੇਹਾ ਦਿੰਦੀ ਆ ਕਿ ਇੰਨੀਆਂ ਛੋਟੀਆਂ ਉਮਰਾਂ 'ਚ ਨਿੱਕੀਆਂ ਜਿੰਦਾਂ ਵੱਡੇ ਸਾਕੇ, ਵੱਡੇ ਸਾਕੇ ਜਦੋਂ ਨਿੱਕੀਆਂ ਜਿੰਦਾਂ ਕਰਕੇ ਜਾਣ, ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਯਾਦ ਕਰੀਦਾ ਤਾਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰੀਦਾ, ਤਾਂ ਮੈਂ ਸਮਝਦਾ ਕਿਤਨਾ ਕਿਤਨੇ ਫਿਰ ਕੌਮ ਲਈ ਮਰ ਮਿਟਣ ਦਾ ਜਿਹੜਾ ਜਜ਼ਬਾ ਉਹ ਹਰ ਸਿੱਖ ਦੇ ਵਿੱਚ ਪੈਦਾ ਹੁੰਦਾ। ਸੋ ਗੁਰੂ ਕਿਰਪਾ ਕਰੇ ਇਹ ਸ਼ਹਾਦਤਾਂ ਤੋਂ ਅਸੀਂ ਵੀ ਸਿੱਖ ਕੇ ਜਾਈਏ, ਸਾਡੇ ਤੇ ਵੀ ਗੁਰੂ ਕਿਰਪਾ ਕਰੇ ਕਿ ਅਸੀਂ ਚੱਲੇ ਹੋਏ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ ਤੇ ਕੌਮ ਦੇ ਲਈ ਆਪਣਾ ਜਿਹੜਾ ਜੀਵਨ ਹੈ ਉਹ ਲਾ ਸਕੀਏ।
ਜਥੇਦਾਰ ਸਾਹਿਬ ਦਾ ਇੱਥੇ ਆਉਣਾ, ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨਾ, ਜਾਂ ਜਿਹੜੇ ਤੁਹਾਡੇ ਵਰਗੇ ਵੀਰ ਹੋਰ ਵੀ ਦਸਤਾਰਾਂ ਇੱਥੇ ਕਾਫੀ ਕੈਂਪ ਲੱਗੇ ਹੋਏ ਆ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ, ਇਹ ਵੀ ਚੰਗਾ ਉਪਰਾਲਾ, ਕਿਉਂਕਿ ਇੱਕ ਅੱਗੇ ਵਾਸਤੇ ਪ੍ਰੇਰਣਾ ਮਿਲਦੀ ਹੈ ਕਿ ਅੱਗੇ ਵੱਧ ਚੜ੍ਹ ਕੇ ਅਸੀਂ ਹੋਰ ਸੇਵਾ ਕਰੀਏ।
ਬਿਲਕੁਲ, ਕੌਮ ਦੇ ਜਥੇਦਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਹੁਣੀ ਆਏ ਸੀ, ਉਹ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਕਰਕੇ ਗਏ ਨੇ, ਬੱਚਿਆਂ ਨੂੰ ਆਸ਼ੀਰਵਾਦ ਦੇ ਗਏ ਨੇ। ਜਦੋਂ ਕੌਮ ਦੀ ਮਹਾਨ ਸ਼ਖਸੀਅਤ ਇਹੋ ਜਿਹੇ ਕਾਰਜਾਂ 'ਚ ਆ ਕੇ ਹੱਲਾਸ਼ੇਰੀ ਦਿੰਦੀ ਹੈ ਤਾਂ ਹੌਸਲਾ ਹੋਰ ਵੱਧਦਾ। ਬਾਕੀ ਹੋਰ ਵੀ ਨੌਜਵਾਨਾਂ ਦੀ ਉਹ ਤਾਰੀਫ ਕਰਕੇ ਗਏ ਨੇ ਜਿਹੜੇ ਵੱਖਰੇ ਵੱਖਰੇ ਤਰੀਕੇ ਨਾਲ ਇੱਥੇ ਦਸਤਾਰ ਕੈਂਪ ਲਾਉਂਦੇ ਨੇ। ਵਿਰਸਾ ਸੰਭਾਲ ਵਾਲੇ ਮਨਦੀਪ ਸਿੰਘ ਨੇ, ਸਾਡੇ ਭਰਾ ਨੇ, ਬੜੇ ਲੰਬੇ ਸਮੇਂ ਤੋਂ ਮੈਂ ਸਮਝਦਾ ਦਸਤਾਰ ਕੈਂਪ ਲਾਉਂਦੇ। ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਦੇਖ ਕੇ ਪ੍ਰੇਰਿਤ ਹੋਏ ਸੀ ਕਿ ਅਸੀਂ ਵੀ ਇੱਦਾਂ ਦੇ ਕਾਰਜ ਕਰੀਏ। ਉਹ ਵੀ ਬਹੁਤ ਸੋਹਣੀ ਸੇਵਾ ਕਈ ਸਾਲ ਤੋਂ ਲਗਾਤਾਰ ਕਰ ਰਹੇ ਨੇ। ਅੱਗੇ ਬੰਦਾ ਸਿੰਘ ਬਹਾਦਰ ਕਾਲਜ ਕੋਲ ਉੱਥੇ ਵੀ ਨੌਜਵਾਨਾਂ ਨੇ ਦਸਤਾਰ ਕੈਂਪ ਲਾਇਆ। ਹੋਰ ਵੀ ਸ਼ਾਇਦ ਇਸ ਵਾਰ ਇੱਕ ਦੋ ਕੈਂਪ ਨੇ ਜਿਹੜੇ ਨੌਜਵਾਨਾਂ ਲਾਏ ਹੋਏ ਨੇ, ਜਿਨ੍ਹਾਂ ਨੇ ਵੀ ਹੋਰਾਂ ਨੇ ਵੀ ਨੌਜਵਾਨਾਂ ਨੇ ਕੈਂਪ ਲਾਏ ਨੇ, ਉਹਨਾਂ ਦਾ ਵੀ ਗੁਰੂ ਸਾਹਿਬ ਕਿਰਪਾ ਬਣਾ ਕੇ ਰੱਖਣ ਤੇ ਸਾਰੇ ਨੌਜਵਾਨ ਇਸੇ ਤਰ੍ਹਾਂ ਰਲ ਮਿਲ ਕੇ ਪੰਥ ਤੇ ਕੌਮ ਦੀ ਸੇਵਾ ਕਰਦੇ ਰਹੀਏ।
ਜੀ ਬਿਲਕੁਲ ਬਾਈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਸਾਰੇ ਸਿੰਘ ਨੌਜਵਾਨ ਵੀਰ ਜਿਹੜੇ ਇੱਥੇ ਬੈਠੇ ਹੋਏ ਨੇ, ਇਹ ਦਸਤਾਰਾਂ ਬਣਾਉਣ ਵਾਸਤੇ ਇੱਥੇ ਆਏ ਹੋਏ ਨੇ। ਆਹ ਵੀਰ ਦੇ ਦਸਤਾਰ ਜਿਹੜੀ ਸੱਜ ਚੁੱਕੀ ਆ, ਬਾਈ ਨੂੰ ਪੁੱਛਦੇ, ਵੀਰੇ ਕਿੱਥੋਂ ਆਏ ਹੋ?
ਵੀਰ ਜੀ ਅਸੀਂ ਲੋਕਲ ਹੀ ਫਤਿਹਗੜ੍ਹ ਸਾਹਿਬ ਤੋਂ ਜੀ।
ਫਤਿਹਗੜ੍ਹ ਸਾਹਿਬ ਤੋਂ।
ਹਾਂਜੀ।
ਦਸਤਾਰ ਸਜਾ ਰਹੇ ਹੋ, ਇਹ ਮਨ ਦੇ ਵਿੱਚ ਕਿੱਦਾਂ ਆਇਆ ਕਿ ਮੈਂ ਵੀ ਦਸਤਾਰ ਸਜਾਉਣੀ ਹੈ?
ਵੀਰ ਜੀ ਬਹੁਤ ਮਨ ਖੁਸ਼ ਹੋਇਆ ਜੀ, ਬੜੀ ਭਾਵਨਾ ਪੈਦਾ ਹੋ ਰਹੀ ਆ ਅਤੇ ਪੱਗ ਸਦਾ ਲਈ ਬੰਨ੍ਹਣ ਲਈ ਪ੍ਰੇਰਨਾ ਹੋਇਆ।
ਹੂੰ ਸਦਾ ਲਈ ਪੱਗ ਬੰਨ੍ਹਣ ਦਿਲ ਕਰਦਾ?
ਪੂਰਾ ਜੀ ਪੂਰਾ।
ਤਾਂ ਇਹ ਕਹਿੰਦੇ ਹੁੰਦੇ ਆ, ਕਹਿੰਦੇ ਇੱਕ ਬੀਜ ਬੀਜਣ ਦੀ ਲੋੜ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜਾ ਬੂਟਾ ਫਲ ਆ ਉਹ ਇਸੇ ਤਰ੍ਹਾਂ ਲੱਗ ਜਾਂਦਾ। ਤੁਸੀਂ ਆਹ ਦੇਖ ਸਕਦੇ ਹੋ ਤਸਵੀਰਾਂ, ਇੱਥੇ ਬੱਚੇ ਆ ਰਹੇ ਆ ਕਿ ਸਾਡੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਜਾਵੇ। ਤਾਂ ਇਹ ਉਪਰਾਲਾ ਜਿਹੜਾ ਗਾ ਬਹੁਤ ਵੱਡਾ ਉਪਰਾਲਾ ਗਾ, ਕਿਉਂਕਿ ਅੱਜ ਜਿੱਥੇ ਹਕੂਮਤ ਦਾ ਇਹ ਜ਼ੋਰ ਲੱਗਿਆ ਹੋਇਆ ਕਿ ਅਸੀਂ ਖਤਮ ਕਰ ਦਈਏ, ਅਸੀਂ ਮਾਰ ਮੁਕਾਈਏ, ਇਹ ਸਦੀਆਂ ਤੋਂ ਚੱਲਦਾ ਆ ਰਿਹਾ ਇਤਿਹਾਸ, ਜਿਨ੍ਹਾਂ ਦਿਨਾਂ ਦੇ ਇਤਿਹਾਸ ਨੂੰ ਅਸੀਂ ਅੱਜ ਯਾਦ ਕਰ ਰਹੇ ਹਾਂ, ਪੋਹ ਦੇ ਦਿਨਾਂ ਨੂੰ ਜਦੋਂ ਸਾਹਿਬਜ਼ਾਦਿਆਂ ਨੂੰ ਵਜੀਦੇ ਨੇ ਠੰਡੇ ਬੁਰਜ 'ਚ ਕੈਦ ਕਰਕੇ ਰੱਖਿਆ, ਤਾਂ ਉਹਨਾਂ ਨੂੰ ਵੀ ਜਿਹੜਾ ਇਹ ਸਾਡੀਆਂ ਸਿਰਾਂ ਦੇ ਉੱਤੇ ਬੰਨੀਆਂ ਹੋਈਆਂ ਦਸਤਾਰਾਂ ਚੁੱਭਦੀਆਂ ਸਨ। ਇਸੇ ਕਰਕੇ ਨੀਹਾਂ ਦੇ ਵਿੱਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਚਿਣ ਦਿੱਤਾ ਗਿਆ, ਪਰ ਇਹ ਕੌਮ ਮੁੱਕਣ ਵਾਲੀ ਮਿਟਣ ਵਾਲੀ ਨਹੀਂ ਆ।